ਪਿਛਲੇ ਦਿਨੀ ਭਾਰੀ ਬਰਸਾਤਾਂ ਦੇ ਕਾਰਨ ਜਿੱਥੇ ਪੰਜਾਬ ਦੇ ਵਿੱਚ ਹੜਾ ਹੈ ਤਾਂ ਉਧਰ ਕਈ ਥਾਵਾਂ ਤੇ ਲੋਕਾਂ ਦੇ ਸਿਰ ਤੋਂ ਉਹਨਾਂ ਦੀ ਛੱਤ ਛਿਣ ਜਾਂਦੀ ਹੈ। ਉਸ ਤੋਂ ਬਾਅਦ ਕੀ ਉਹਨਾਂ ਲੋਕਾਂ ਦਾ ਸਹਾਰਾ ਬਣੀ ਹੈ ਕੁਦਰਤ ਕੇ ਸਬੰਧੇ ਸੇਵਾ ਸੁਸਾਇਟੀ। ਦਾਸੇਕੇ ਬਟਾਲਾ ਦੇ ਨਸਤੀਕੀ ਪਿੰਦੇ ਪਿੰਡ ਕੋਟ ਕਰਮਚੰਦ ਚ ਪਿਛਲੇ ਸਮੇਂ ਹੋਈ ਭਾਰੀ ਬਰਸਾਤਾਂ ਦੌਰਾਨ ਇੱਕ ਬਜ਼ੁਰਗ ਜੋੜੇ ਦਾ ਘਰ ਟਹਿ ਟੇਰੀ ਹੋ ਗਿਆ। ਕੁਦਰਤ ਦੇ ਸਭ ਬੰਦੇ ਸੇਵਾ ਸੁਸਾਇਟੀ ਅਤੇ ਸਮਾਜ ਸੇਵੀ ਵੱਲੋਂ ਤੇ ਬਜ਼ੁਰਗ ਜੋੜੇ ਦੇ ਘਰ ਬਣਾਉਣ ਦੀ ਅੱਜ ਸੇਵਾ ਸ਼ੁਰੂ ਹੋਈ ਅਰਦਾਸ ਉਪਰੰਤ ਨੀਹਾਂ ਦੀ ਚਿਣਾਈ ਸ਼ੁਰੂ ਕੀਤੀ ਗਈ ਬਜ਼ੁਰਗ ਜੋੜ ਨੇ ਸਮਾਜ ਸੇਵੀ ਅਤੇ ਕੁਦਰਤ ਦੇ ਸਭ ਬੰਦੇ ਸੇਵਾ ਸੁਸਾਇਟੀ ਦਾ ਧੰਨਵਾਦ ਕੀਤਾ ਇਸ ਦੌਰਾਨ ਹੋਰ ਕੀ ਗੱਲਬਾਤ ਹੋਈ ਆਓ ਸੁਣਦੇ ਹਾਂ ਅੱਜ ਸਾਡੀ ਸੰਸਥਾ ਦਾ ਨਾਮ ਕੀ ਹੈ ਤੇ ਇੱਥੇ ਤੱਕ ਕਿਸ ਤਰ੍ਹਾਂ ਪਹੁੰਚ ਕੀਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ ਸਾਡੀ ਸੰਸਥਾ ਬਟਾਲੇ ਤੋਂ ਆਇਆ ਕੁਦਰਤ ਕੇ ਸਭੰਦੇ ਸੇਵਾ ਸੁਸਾਇਟੀ ਸੋ ਸਾਰੇ ਵੀਰ ਭਰਾ ਅਸੀਂ ਇੱਕ ਛੋਟੇ ਜਿਹੇ ਉਪਰਾਲੇ ਤੋਂ ਚਾਲੂ ਕੀਤਾ ਸੀ ਤੇ ਤੁਸੀਂ ਦੇਖ ਰਹੇ ਜੀ ਜਦੋਂ ਕੋਈ ਵੀ ਵਿਪਤਾ ਪੈਂਦੀ ਹੈ ਤੇ ਜਦੋਂ ਹੜ੍ਹਾਂ ਦੇ ਦੌਰਾਨ ਦੇਖਿਆ ਗਿਆ ਵੀ ਪੰਜਾਬ ਦੇ ਜਿਹੜੇ ਗਰਦਾਸਪੁਰ ਔਰ ਅਮਰਸਾ ਦੇ ਜਿਹੜੇ ਜ਼ਿਲ੍ਹੇ ਨੇ ਇਹਨਾਂ ਵਿੱਚ ਬਹੁਤ ਹੀ ਜ਼ਿਆਦਾ ਪਰਿਵਾਰਾਂ ਦਾ ਨੁਕਸਾਨ ਹੋਇਆ ਸੋ ਸਾਡੀ ਸੁਸਾਇਟੀ ਵੱਲੋਂ ਉੱਥੇ ਜਾ ਕੇ ਹੜਪੀੜਤਾਂ ਲਈ ਰਸਤਾ ਲੈ ਕੇ ਜਾਏ ਜਾਂ ਗਿਆ ਹੋਰ ਵੀ ਜੋ-ਜੋ ਜ਼ਰੂਰਤਾਂ ਸਮਾਨ ਹੀ ਲਿਜਾਇਆ ਗਿਆ ਉਸ ਤੋਂ ਬਾਅਦ ਵੈਟਰਿਨਰੀ ਡਾਕਟਰਾਂ ਦੀ ਸਪੈਸ਼ਲਟੀ ਟੀਮਾਂ ਬਣਾ ਕੇ ਸਰਕਾਰ ਦੇ ਸਹਿਯੋਗ ਦੇ ਨਾਲ ਜਿੱਥੇ-ਜਿੱਥੇ ਡਿਊਟੀਆਂ ਲੱਗੀਆਂ ਉੱਥੇ ਚੈੱਕਅਪ ਕੀਤਾ ਗਿਆ ਔਰ ਉਸ ਤਰ੍ਹਾਂ ਦੇਖਿਆ ਗਿਆ ਵੀ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਨੇ ਜਿਨ੍ਹਾਂ ਦੇ ਘਰ-ਬਾਰ ਟੁੱਟੇ ਹੋਏ ਨੇ ਔਰ ਅਸੀਂ ਸਾਡਾ ਕੱਲਿਆਂ ਦਾ ਇੰਨਾ ਉਪਰਾਲਾ ਇਨੀ ਸਮਰੱਥਾ ਨਹੀਂ ਹੈਗੀ ਵੀ ਅਸੀਂ ਜਿੰਨੇ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ ਉਹ ਘਰ ਬਣਾ ਸਕੀਏ ਸੋ ਅਸੀਂ ਵੀਰ ਭਰਾਵਾਂ ਔਰ ਸੋਸ਼ਲ ਮੀਡੀਆ ਪਲੇਟਫਾਰਮ ਦਈ ਆਪਣੇ ਵੱਖ-ਵੱਖ ਸੱਜਣਾਂ ਦਾ ਜਿਹੜਾ ਸਹਿਯੋਗ ਮੰਗਿਆ ਔਰ ਇਸ ਤੋਂ ਇਲਾਵਾ ਇਹ ਇਹ ਨਾ ਸਖਤਰ ਸਿੰਘ ਜੀ ਦਾ ਅਧਿਕਾਰ ਹੈਗਾ ਹੈਗਾ ਇਸ ਤੋਂ ਇਲਾਵਾ ਹਰ ਦੋ ਝੰਡੇ ਹੋਰ ਵੀ ਇੱਕ ਦੋ ਪਿੰਡ ਨੇ ਜਿੱਚ ਡਿਮਾਂਡ ਸਾਡੇ ਕੋ ਪਹੁੰਚੀ ਹੈ ਵੀ ਘਰ ਬਹੁਤ ਜ਼ਿਆਦਾ ਖਰਾਬ ਹੋਏ ਹੋਏ ਨੇ ਇਹ ਸਾਡੇ ਵੀਰ ਜੀ ਨੇ ਇਥੋਂ ਧਰਮਕੋੜ ਤੋਂ ਉਹਨਾਂ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਇਤਰਾ ਘਰ ਕਾਰਵਾਈ ਕਿਹਾ ਹੈਗਾ ਉਹਨਾਂ ਨੂੰ ਕਿਹਾ ਵੀ ਵੀਡੀਓ ਬਣਾ ਕੇ ਲਿਓ ਉਹਨਾਂ ਨੇ ਸਾਨੂੰ ਵੀਡੀਓ ਸੈਂਡ ਕੀਤੀ ਤੇ ਇਹਨਾਂ ਅੱਗੋਂ ਵੀ ਜਿਹੜਾ ਜਿਹੜਾ ਮਹੀਨਾਵਾਰੀ ਰਾਸ਼ਨ ਜਿਹੜਾ ਡਿਲੀਵਰ ਕੀਤਾ ਜਾਂਦਾ ਸੰਸਤਾ ਵੱਲੋਂ ਤੇ ਇਹਨਾਂ ਨੂੰ ਪਹਿਲਾਂ ਰਾਸ਼ਨ ਦੀ ਸੇਵਾ ਜਿਹੜੀ ਚਾਲੂ ਕੀਤੀ ਗਈ ਉਸ ਤੋਂ ਬਾਅਦ ਦੇਖਿਆ ਵੀ ਘਰ ਦੀ ਜਿਹੜੀ ਉਹ حال ਤਾਂ ਬਹੁਤ ਖਰਾਬ ਆ ਤੇ ਉਹ ਫਿਰ ਸਾਰਿਆਂ ਦੇ ਸਹਿਯੋਗ ਨਾਲ ਸਲਾਹ ਕੀਤੀ ਗਈ ਵੀ ਇਹਨਾਂ ਦਾ ਘਰ ਜਿਹੜਾ ਬਣਾਇਆ ਜਾਏ। ਸੋ ਵਕ ਵਕ ਜਦੋਂ ਅਸੀਂ ਰਿਕਵੈਸਟ ਕੀਤੀ ਤੇ ਕੋਈ ਦਾਨੀ ਸੱਜਣਾ ਨੇ ਨਾਲ ਸਹਿਯੋਗ ਪਾਇਆ ਤੇ ਰਲ ਕੇ ਜਿਹੜਾ ਇਹ ਘਰ ਦੀ ਸਾਰੀ ਅੱਜ ਜਿਹੜੀ ਚਾਲੂ ਕਰਵਾਈ ਗਈ ਏ। ਸੋ ਇਹ ਜਿਹੜਾ ਕਰਨ ਵਾਲਾ ਸੇਵਾ ਕਰਾਉਣ ਵਾਲਾ ਜਿਹੜਾ ਓਕਾਲਪੁਰਖ ਵਾਹਿਗੁਰੂ ਇਹ ਅਸੀਂ ਤੇ ਇੱਕ ਜਰੀਆ ਵਾਂ। ਵੀ ਸਾਡੇ ਕੋਲ ਇੰਨੀ ਜ਼ਿਆਦਾ ਮਾਤਰਾ ਦੇ ਵਿੱਚ ਸਹਿਯੋਗ ਨਹੀਂ ਕਿ ਬਈ ਅਸੀਂ ਐਡਾ ਘਰ ਬਣਾ ਸਕੀਏ ਤੇ ਸਾਰੇ ਵੀਰ ਭਰਾ ਨਾਲ ਲੱਗਦੇ ਜਾਂਦੇ ਨੇ ਕਿਤੋਂ ਕਿਸੇ ਕੋਲ ਸਹਿਯੋਗ ਆ ਜਾਂਦਾ ਕਿਸੇ ਕੋਲ ਸਹਿਯੋਗ ਆ ਜਾਂਦਾ ਜਿਸ ਨਾਲ ਅਸੀਂ ਸਾਰੇ ਰਲ ਕੇ ਜਿਹੜਾ ਇਹ ਸਰ ਇੱਕ ਬੜੀ ਉਮੀਦ ਸੀ ਉਹਨਾਂ ਨੂੰ ਪਰ ਉਹ ਉਮੀਦ ਜਿਹੜੀ ਜਾਗਲੀ ਹੈ ਵੀ ਤਾਂ ਇਹ ਆਣ ਕੇ ਉਹਨਾਂ ਦੀ ਬਾਹ ਫੜ ਲਈ ਹੈ ਇਹ ਕਾਲਪੁਰਖ ਸੱਚੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆਂ ਵੀ ਉਹਨੇ ਸਾਡੇ ਕੋਲ ਸੇਵਾ ਲਈ ਹੈ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਇੰਨੇ ਯੋਗੀ ਨਹੀਂਗੇ ਅਸੀਂ ਤਾਂ ਇੱਕ ਆਵਾਜ਼ ਬੁਲੰਦ ਕੀਤੀ ਵੀ ਆਪਣੇ ਭਰਾਵਾਂ ਨੂੰ ਕੀਤਾ ਤੇ ਜਿਹੜੀ ਇਹਨਾਂ ਦੇ ਰੱਬੋਂ ਹੀ ਜਿਹੜੇ ਮਗਰੋਂ ਕਰਮ ਨੇ ਜਿਹੜੇ ਉਹਨਾਂ ਦੇ ਜਾਗੇ ਨੇ ਸੋ ਅਸੀਂ ਤਾਂ ਅਰਦਾਸ ਬੇਨਤੀ ਕਰ ਸਕਦੇ ਆਂ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਇੰਨੇ ਯੋਗੀ ਨਹੀਂ ਹੈਗੇ ਨਹੀਂ ਸਮਰੱਥ ਨਹੀਂ ਹੈਗੇ ਇਹ ਤਾਂ ਜਦੋਂ ਸਯੋਜਗ ਮਿਲਦਾ ਸੰਗਤਾਂ ਦਾ ਸਯੋਜਗ ਮਿਲਦਾ ਤੇ ਅਸੀਂ ਜਿਹੜੇ ਕਾਰਜ ਕਰ ਸਕਦੇ ਆਂ ਜਿੰਨੇ ਵੀ ਕਰ ਸਕਦੇ ਆ ਜਿੰਨਾ ਵੀ ਖਰਚਾ ਆਏਗਾ ਕੋ 3 ਲੱਖ ਦੇ ਕਰੀਬ ਤੇ ਬਜਟ ਬਣਿਆ ਹੈਗਾ ਬਾਕੀ ਦੇਖੋ ਜੋ ਬਣੇਗਾ ਕੀ ਕੀ ਬਣਾ ਕੇ ਦੇਣ ਲੱਗੇ ਉਹਨਾਂ ਨੇ ਇਹ ਸਾਰੇ ਜਿੰਨਾਂ ਦੇ ਇਹਨਾਂ ਦੇ ਦੋ ਕਮਰੇ ਹੈਗੇ ਤੇ ਦੋ ਤਿੰਨ ਕਰੇ ਦੇ ਵਿੱਚ ਇੱਕ ਬਰਾਂਡਾ ਬਣਾਲ ਸੋ ਸਾਰਾ ਵੀ ਜਿਹੜਾ ਅਰੇਂਜਮੈਂਟ ਕਰਕੇ ਦਿੱਤਾ ਜਾਏਗਾ ਜੋ ਵੀ ਤਿਆਰੀ ਫੁੱਲ ਫਿਨਿਸ਼ ਕਰਕੇ ਦਿੱਤਾ ਜਾਏਗਾ ਇਹ ਪਹਿਲਾਂ ਹੀ ਪੱਕਾ ਸੀ ਕਿ ਪਹਿਲਾਂ ਕੱਚਾ ਸੀ ਕੱਚਾ ਸੀ ਬਿਲਕੁਲ ਲੱਕੜ ਦੀ ਜਿਹੜੀ ਛਿਤੀਰੀ ਪਈ ਹੋਈ ਸੀ ਤੇ ਬੈਕ ਸਾਈਡ ਦੀ ਸਾਰੀ ਕੰਧ ਜਿਹੜੀ ਉਹ ਡਿੱਗ ਪਈ ਤੇ ਉਹਦੇ ਕਰਕੇ ਇੰਨਾ ਖਤਰਾ ਸੀ ਵੀ ਜਿਆਦਾ ਖਤਰਾ ਸੀ ਵੀ ਕੋਈ ਡਿੱਗ ਕੇ ਜਿਆਦਾ ਵੱਡਾ ਹਾਦਸਾ ਨਾ ਹੋ ਜਾਏ ਮਤਲਬ ਕੀ ਨਾਮ ਤੇ ਲ ਬਾਤ ਕਿ ਕਦੋਂ ਮਕਾਨ ਟਟਿਆ ਕੀਤੇ ਉਦੋਂ ਆਸਾਂ ਕਿ ਹੀ ਵੀ ਟਟ ਗਿਆ ਤੇ ਬਣੇਗਾ ਦੁਬਾਰਾ ਮੀਆਂ ਦੇ ਵਿੱਚ ਟਟ ਗਿਆ ਹੈਗਾ ਤੇ ਸਾਨੂੰ ਕੋਈ ਆਸ ਨਹੀਂ ਸੀ ਕਿ ਸਾਡਾ ਬਣੂਗਾ ਜਦ ਕਿ ਕਿੱਦਾਂ ਲੱਗਦਾ ਬਈ ਅੱਜ ਸਾਨੂੰ ਬਹੁਤ ਸੋਹਣਾ ਲੱਗਦਾ ਪਿਆ ਹੈ ਬਹੁਤ ਸਾਨੂੰ ਖੁਸ਼ੀ ਆ ਅਹੀਂ ਧੰਨਵਾਦ ਆਂ ਆਪਣੇ ਚਲੋ ਉਹਨਾਂ ਦੇ ਵੀਰਾਂ ਦੇ ਬੱਚਿਆਂ ਦੇ ਅਹੀਂ ਧੰਨਵਾਦ ਹੈ ਬਾਬਾ ਜੀ ਇਹਨਾਂ ਨੂੰ ਤਰੱਕੀਆਂ ਬਹੁਤ ਬਹੁਤ ਤਰੱਕੀਆਂ ਦਵੇ ਬਾਬਾ ਜੀ ਇਹਨਾਂ ਦੀ ਤੰਦਰੁਸਤੀ ਦਵੇ ਇਹਨਾਂ ਦੀ ਕਿੰਦਾ ਪੈਨਸ਼ਨ ਦੇ ਸਿਰ ਤੇ ਤੁਸੀਂ ਇਹ ਹਾਂਜੀ ਪੈਨਸ਼ਨ ਦੇ ਸਿਰ ਤੇ ਜਦੋਂ ਮਕਾਂਢੀ ਕੇ ਫਿਰ ਕੀ ਮੰਨ ਚਾਹਿਆ ਇਹ ਵੀ ਇਹ ਤਾਂ ਬੰਨੇ ਮੰਨ ਚ ਮੈਂ ਰਾਤ ਨਸੌਂਦੀ ਨਹੀਂ ਰਾਤ ਨੀਂਦ ਨਹੀਂ ਆਉਂਦੀ ਜਦੋਂ ਕਿਤੇ ਮੈਂ ਡੇਗਦੇ ਹੀਗੇ ਤੇ ਮੈਂ ਨਾਲ ਹੀ ਉੱਠ ਕੇ ਬਹਿ ਜਾਂਨੀ ਹਾਂ ਧੀਆਂ ਮੇਰੀਆਂ ਆਈਆਂ ਸੀ ਧੀਆਂ ਆਂਦੀਆਂ ਸੀ ਵੀ ਵੀ ਮੰਮੀ ਤੂੰ ਬਿਮਾਰ ਹੋਣਾ ਕੋਈ ਨਹੀਂ ਬਣ ਜਾਣਗੇ ਮੈਨੂੰ ਇੰਨਾ ਹੌਸਲਾ ਮੇਰੀਆਂ ਧੀਆਂ ਮੈਨੂੰ ਦਿੰਦੀਆਂ ਹੀ ਤੇ ਜਦੋਂ ਬਾਲੇ ਡੇਗਦੇ ਹੀ ਜਾਂ ਸੱਤਾਂ ਡੇਗਦੀਆਂ ਹੀ ਜਾਂ ਕੰਧਾਂ ਡੇਗਦੀਆਂ ਹੀ ਤੇ ਮੈਂ ਰਾਤ ਰ ਉੱਠ ਕੇ ਬਹਿ ਜਾਂਨੀ ਹਾਂ ਸਾਰੀ ਸਾਰੀ ਰਾਤ ਬੈਠੀ ਰਹਿੰਦੀ ਤੇ ਲੋ ਡਿੱਗੇ ਉਦੋਂ ਕਿੱਥੇ ਸੀ ਤੂੰ ਉਹਨ ਜੀ ਤੋਂ ਕੰਦਾ ਪਾਟ ਗਿਆ ਤੇ ਫੇਰੇ ਇਹ ਸਮਾਨ ਇੱਧਰ ਰੱਖ ਲਿਆ ਉਹ ਤਾਂ ਫਟਾਫਟ ਸਮਾਨ ਹੈ ਇੱਧਰ ਝੁੱਕ ਕੇ ਤੇ ਇੱਧਰ ਰੱਖ ਲਿਆ ਅੱਜ ਕਿੰਨੀ ਕੀ ਖੁਸ਼ੀ ਹੈ ਅੱਜ ਬਹੁਤ ਖੁਸ਼ੀ ਹੈ ਮੇਰੇ ਖੁਸ਼ੀ ਦੇ ਦਰੂਰ ਬਹੁਤ ਜਿਆਦਾ ਖੁਸ਼ੀ ਹੈ ਉਹ ਤਾਂ ਗਮੀ ਦੇ ਹੀ ਵੀ ਮਕਾਨ ਟੱਟ ਗਿਆ ਤੇ ਹੁਣ ਖੁਸ਼ੀ ਦੇ ਆ ਵੀ ਚੱਲ ਮੇਰਾ ਕੋਈ ਸਹਾਰਾ ਬਣਿਆ ਤਾਂ ਦਾ ਸਹਾਰਾ ਮੇਰਾ ਬਣਿਆ ਚਲ ਮਹਾਰਾਜ ਨੇ ਆਪ ਸਹਾਈ ਹੋਇਆ ਇਹਨਾਂ ਦੇ ਮਿਰਦਿਆਂ ਦੇ ਵਿੱਚ ਚਲੋ ਦਿਲਾਂ ਦੇ ਵਿੱਚ ਬਸਿਆ ਪਰਮਾਤਮਾ ਤੇ ਮੇਰੇ ਇਹਨਾਂ ਬੱਚਿਆਂ ਨੇ ਮੇਰੀ ਜਿਤਲ ਮਦਦ ਕੀਤੀ ਹੈ ਚਲੋ ਮੇਰੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ ਕਰਦੀ ਲੱਖ ਲੱਖ ਸ਼ੁਕਰ ਇਹਨਾਂ ਦਾ ਲੱਗਦਾ ਪੰਜਾਬ ਜੋ ਸਾਡੇ ਹੱਲ ਵੀ ਪੰਜਾਬੀ ਜਿਹੜੇ ਹਾਂਜੀ ਹਾਂਜੀ ਹੈਗੇ ਹੈਗੇ ਅਸੀਂ ਹੈਗੇ ਬਾਪੂ ਜੀ ਨੇ ਡਿੱਗਿਆ ਤੇ ਇਹਨਾਂ ਦਾ ਚੂਲਾ ਟੁੱਟ ਗਿਆ ਹੈ ਜਾਂ ਡੇ ਨਰੇਗਾ ਦੇ ਕੰਮ ਤੇ ਤੇ ਸਾਈਕਲ ਤੋਂ ਡਿੱਗ ਗਿਆ ਹੈ ਤੇ ਇਹਨਾਂ ਉੱਥੇ ਚੌਂਕ ਦੀ ਵਿੱਚ ਡਿੱਗ ਪਈਗੇ ਤੇ ਉੱਥੇ ਇਹਨਾਂ ਦਾ ਚੂਲਾ ਟੁੱਟ ਗਿਆ। ਇਹ ਦੋਰੀ ਵਾਰ ਪ੍ਰੇਸ਼ਣ ਕਰਵਾਇਆ ਫੇਰ ਵੀ ਨਹੀਂ ਸੱਟ ਬੈਠਾ। ਸਿਕਤਰ ਸਿੰਘ ਜੀ ਕੋਟ ਕਰਮਚਾਰੀਦਾਂ ਮਕਾਰ ਦੀ ਇਹ ਮੀਆਂ ਦੇ ਵਿੱਚ ਡਿੱਗ ਪਿਆ ਸੀ। ਇਹ ਆਜੂ ਕੋਣ ਕੋਣ ਹੈ। ਸਿਰਫ ਦੋ ਹੀ ਆ ਮੀਆਂ ਬਿੱਦੀ। ਦੋਵੇਂ ਮੀਆਂ ਬਿੱਦੀ। ਦੇਖ ਮੇਰਾ ਜੇ ਜਾ ਰਾਇ ਇਹ ਬਾਹਰ ਨਹੀਂ ਤਾਂ ਪਾਸ ਸਾਡਾ ਹੁੰਦਾ। ਤੇ ਮੈਂ ਇਹਨਾਂ ਨੂੰ ਥੋੜਾ ਜਾਂ ਜਾਣ ਹੀ ਦੇ ਲਈ ਇਹਨਾਂ ਕੋਲ। ਫਿਰ ਮੈਂ ਇਹਨਾਂ ਨੂੰ ਰਿਕਵੈਸਟ ਕੀਤੀ ਫੋਨ ਤੇ ਮੇਰੇ ਕੋਲ ਜਾਇਆ ਤਾਂ ਜਾਂਦਾ ਨਹੀਂਗਾ ਕਿਤੇ ਵੀ ਨਹੀਂ ਮੈਂ ਜਾਂਦਾ। ਸਿਰਫ ਮੈਂ ਰਿਕਵੈਸਟ ਫੋਨ ਤੇ ਹੀ ਕੀਤੀ ਸੀ। ਤੇ ਫਿਰ ਇਹਨਾਂ ਨੇ ਮੇਰੀ ਰਿਕਵੈਸਟ ਸੁਣੀ ਫਿਰ ਆਏ। ਫਿਰ ਇਹਨਾਂ ਨੇ ਵੇਖ ਸਾਰਾ ਵੇਖ ਕੇ ਫਿਰ ਖੰਦੀ ਥੋੜੀ ਜੀ ਹਿੰਮਤ ਕਰਨੀ ਸੀ। ਯੋ ਬੰਦਾ ਤੇ ਹਾਂਜੀ ਮੈਨੂੰ ਬਹੁਤ ਵਧੀਆ ਲੱਗ ਰਿਹਾ ਮੈਂ ਤੇ ਕਰਕੇ ਸਾਰੇ ਬੜੀ ਖੁਸ਼ੀ ਹੁੰਦੀ ਹੈ ਹਾਂਜੀ ਆਸ ਹੈ ਇਹ ਤੁਹਾਨੂੰ ਬੰਦ ਨਹੀਂ ਕਿ ਮੇਰੇ ਤੁਹਾਡੇ ਨਹੀਂ ਸਾਨੂੰ ਆਸ ਕੋਈ ਨਹੀਂ ਹੈਗੇ ਸਾਨੂੰ ਕੋਈ ਆਸ ਨਹੀਂ ਕਿ ਬਣੂਗਾ ਕਿ ਨਹੀਂ ਵੀ ਬਣੂਗਾ ਇਹਦਾ ਹੀ ਰਹਿਣਾ ਮੈਂ ਖੁੱਲਾ ਹੀ ਰਹਿਣਾ ਕਮ ਪਰ ਮੇਰੀ ਇਹਨਾਂ ਵੀਰਾਂ ਨੇ ਮਤ ਕਰਕੇ ਬਹੁਤ ਵਧੀਆ ਲੱਗਦਾ ਹੈ ਮੈਂ ਹਰ ਵੇਲੇ ਚੜਦੀ ਕਲਾ ਵਿੱਚ ਕੋਈ ਵੀ ਨਹੀਂ ਹੈ ਹੀ ਕਹਿੰਦਾ ਤੇ ਰੋਟੀ ਪਾਣੀ ਹਾਨੂੰ ਸਿਰ ਜਿਹੜੀ ਵੱਡੇ ਪਾਪਾ ਨੇ ਛਣੋਦੀ ਹੈ ਸਾਡਾ ਉੱਤੇ ਹੀ ਗਜ਼ਰਾ ਬੰਨਾਈ ਨਹੀਂ ਬੰਨਣਾ ਕਿਤੇ ਇਹਦਾ ਹੈ ਹੈਗੇ ਆ ਬਹੁਤ ਆ ਕਰਦੇ ਨੇ ਮਤ ਜਿਹੜੀ ਗਰੀਬ ਹੈ ਜਿਹੜੇ ਮਾਰੇ ਵੀ ਪੜੇ ਤੋਂ ਮਾਰੇ ਦੀ ਵੀ ਸਹਾਇਤਾ ਕਰਦੇ ਨੇ ਹੈਗੇ ਆ ਬਹੁਤ